ਸਾਢੇ ਗਿਆਰਾਂ ਫੋਨ ਆਇਆ ਕਿਸੇ ਗ- ਗਲੀ ਚੋਂ ਕੋਈ ਬੰਦੇ ਦਾ, ਅੱਜ ਭਰਾ ਘਰੇ ਜਲਦੀ ਜਾਓ। ਤੇ ਮੈਂ ਪਾਠ ਕਰੀ ਜਾਂਦਾ, ਫੋਨ ਨਹੀਂ ਚੱਕਿਆ, ਦੂਜੇ ਫੋਨ ਚੱਕਿਆ ਫਿਰ ਕਰਦੀ ਨੇ ਤੇ ਭੱਜ ਕੇ ਆਇਆ ਤਾਂ ਸਾਰਾ ਇਕੱਠ ਖੜਾ ਬੜਾ ਲਾਲ ਮੁਖੜਾ ਸੀ ਵਾਧੂ ਇੱਥੇ।
ਤੁਹਾਡਾ ਰੀਅਲ ਬ੍ਰਦਰ ਸੀ?
ਛਾ ਛੋਟਾ ਸੀ।
ਇਹ ਗੋਲੀ ਲੱਗੀ ਹੈ, ਬੱਚੇ ਵੀ ਸੀਗੇ, ਦੋ ਬੱਚੀਆਂ ਕਿੰਨੇ ਕਿੰਨੇ ਸਾਲ ਦੀਆਂ?
ਇੱਕ ਪੰਜ ਸਾਲ ਦੀ, ਇੱਕ ਫਿਰ ਦਸ ਸਾਲ ਦੀ ਹੈ। ਬਸ ਅਸੀਂ ਅੰਦਰ ਵੇਖਿਆ ਤਾਂ ਸਾਰੇ ਚਾਰੇ ਡੈੱਡ ਪਏ ਨੇ।
ਮੈਂ ਫੋਨ ਕੀਤਾ ਤੇ ਫੋਨ ਅੰਦਰ ਵੱਜਦਾ ਪਿਆ ਸੀ ਤੇ ਮੈਂ ਕਿਹਾ ਫੋਨ ਲਾ ਕੰਨ ਨੂੰ ਲਾ ਕੇ ਵੇਖੋ, ਫੋਨ ਵੱਜੀ ਜਾਂਦਾ ਅੰਦਰ, ਚੱਕਰ ਕੀ? ਕਹਿੰਦੇ ਵੀ ਨਹੀਂ ਕਰਨੀ ਚੁੱਕਦਾ। ਮੈਂ ਕਿਹਾ ਤੁਸੀਂ ਕੁੰਡੀ ਖੋਲੋ ਫਿਰ, ਕੰਦਰ ਗੈਸ ਗੈਸ ਨਾਲ ਚੜ ਗਈ ਹੋਵੇ ਕਿਤੇ ਬਾਈ ਚਾਂਸ। ਤੇ ਕੁੰਡੀ ਲੱਗੀ ਸੀ ਵੈਸੇ ਮਾੜੀ ਜੀ, ਤੇ ਬੂਹਾ ਖੜਕਾਇਆ ਤੇ ਕੁੰਡੀ ਖੁੱਲ ਗਈ ਜੀ। ਅੰਦਰ ਵੜੇ, ਅੰਦਰਲਾ ਬੂਹਾ ਵੈਸੇ ਟੁੱਕਾ ਸੀ ਕਮਰੇ ਵਾਲਾ, ਉਹਨੂੰ ਖੋਲਿਆ ਤੇ ਅੰਦਰ ਖੋਲਿਆ, ਅੰਦਰ ਸੁੱਤਿਆ, ਡੈਥ ਹੋਈ ਪਈ ਸਾਰਿਆਂ ਦੀ, ਚਾਰਾਂ ਦੀ।
ਇਸ ਮੁੰਡਾ ਇੰਨਾ ਠੰਡਾ ਸੀਗਾ ਵੀ ਮੇਰਾ ਵੀ ਬੇਟਾ ਇਕੱਲਾ ਹੈ ਤੇ ਮੈਂ ਸੋਚ ਰਿਹਾ ਸੀਗਾ ਕਿ ਮੇਰੇ ਬੇਟੇ ਦਾ ਇਹ ਸਾਥੀ ਬਣ ਜੇ। ਮੈਨੂੰ ਕਿਤੇ ਨਾ ਕਿਤੇ ਇਹ ਸੀ ਕਿ ਮੇਰਾ ਬੇਟਾ ਇਕੱਲਾ ਹੈ ਤੇ ਮੈਂ ਸਮਝਦਾ ਸੀ ਵੀ ਇਹ ਮੇਰਾ ਦੂਸਰਾ ਬੇਟਾ, ਕਿ ਇਹ ਵੱਡਾ ਹੈ, ਤੇ ਮੈਂ ਹਮੇਸ਼ਾ ਖੁਸ਼ ਖੁਸ਼ੀ ਮਹਿਸੂਸ ਕਰਦਾ ਸੀ ਕਿ ਇਹ ਇਕੱਠੇ ਰਲ ਕੇ ਕੰਮ ਕਰਨਗੇ।
ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman. ਇਸ ਵੇਲੇ ਮੌਜੂਦ ਹਾਂ ਅਸੀਂ ਅਹ, ਫਿਰੋਜ਼ਪੁਰ ਦੇ ਵਿੱਚ, ਜਿੱਥੇ ਅਹ, ਹਰਮਨ ਨਗਰ ਦੇ ਵਿੱਚ ਮਾਹੀ ਸੋਢੀ ਨਾਮ ਦੇ ਜਿਹੜੇ ਅਹ, ਸੈਲੂਨ ਵਾਲੇ ਸੀਗੇ, ਅਹ, ਉਹਨਾਂ ਵ- ਦੀ ਜਿਹੜਾ ਕਿ ਉਸ ਪਰਿਵਾਰ ਦਾ ਜਿਹੜਾ ਕਿ ਅਹ, ਦੁਖਦਾਈ ਘਟਨਾ ਉਸ ਪਰਿਵਾਰ 'ਚ ਬੀਤੀ ਹੈ, ਜਿਹੜਾ ਕਿ ਸਾਰੇ ਹੀ ਪਰਿਵਾਰ ਦਾ ਇੱਕ ਖੁਦਕੁਸ਼ੀ ਕਹਿ ਸਕਦੇ ਹਾਂ ਜਾਂ ਕਤਲ ਕੀਤਾ ਗਿਆ, ਕੀ ਹੈ ਇਨਵੈਸਟੀਗੇਸ਼ਨ ਦਾ ਜਿਹੜਾ ਇਹ ਮਸਲਾ ਇਹ। ਤੇ ਇਸ ਵੇਲੇ ਇਹ ਅਹ, ਉਹਨਾਂ ਦੇ ਘਰ ਦੇ ਬਾਹਰ ਅਹ, ਦੇਖੋ ਅਸੀਂ ਖੜੇ ਆ, ਘਰ ਦੇ ਅੰਦਰ ਦੇ ਦ੍ਰਿਸ਼ ਦਿਖਾਉਂਦੇ ਤੁਹਾਨੂੰ ਕਿ ਜਿੱਥੇ ਅਹ, ਚੀਕ ਚਿਹਾੜਾ ਚੱਲ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਅਹ, ਮਾਹੌਲ ਹੈ ਇਸ ਵੇਲੇ ਲੋਕ ਅਹ, ਵੇਖ ਸਕਦੇ ਹੋ ਤੁਸੀਂ। ਅਹ, ਅਫਸਰ ਅਲੱਗ-ਅਲੱਗ ਆਲਾ ਅਫਸਰ ਵੀ ਇੱਥੇ ਪਹੁੰਚੇ ਨੇ, ਸਾਰਿਆਂ ਨੇ ਅਹ, ਜਾਂਚ ਪੜਤਾਲ ਕੀਤੀ ਹੈ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ, ਜਿਸ ਦੇ ਵਿੱਚ ਅਹ, ਜਿਹੜਾ ਮਾਹੀ ਸੋਢੀ ਹੈ ਉਹ ਸੈਲੂਨ ਦਾ ਕੰਮ ਕਰਦਾ ਸੀ ਤੇ ਉਸ ਵੱਲੋਂ ਜਿਹੜਾ ਅਹ, ਆਪਣੀਆਂ ਦੋ ਬੱਚੀਆਂ ਤੇ ਅਹ, ਆਪਣੀ ਪਤਨੀ ਤੇ ਉਸ ਦੇ ਕੋਲ ਜਿਹੜਾ ਉਹਨਾਂ ਦੀ ਡੈਥ ਹੋਈ ਹੈ, ਉਹਨਾਂ ਦੀ ਗੋਲੀ ਵੱਜੀ ਹੈ ਉਹ ਤੇ ਉਹ ਇੱਕ ਪੁਲਿਸ ਦੀ ਜਾਂਚ ਦੇ ਵਿੱਚ ਇੱਕ ਸਾਹਮਣੇ ਪਿਸਟਲ ਵੀ ਨਜ਼ਰ ਆ ਰਿਹਾ ਵਿੱਚ। ਤੇ ਇੱਥੇ ਪਰਿਵਾਰਕ ਮੈਂਬਰ ਨਹੀਂ ਮੌਜੂਦ, ਇੱਥੇ ਅਹ, ਆਂਢ ਗੁਆਂਢ ਵਾਲੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਵੀਰ ਜੀ, ਸਾਡੇ ਨਾਲ ਇੱਥੇ ਵੀਰ ਮੌਜੂਦ ਨੇ। ਵੀਰ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ।
ਇਹ ਕੀ ਘਟਨਾ ਵਾਪਰ ਗਈ, ਕਿਸ ਤਰ੍ਹਾਂ ਇਹ ਦੁਖਦਾਈ ਘਟਨਾ ਵਾਪਰੀ ਹੈ?
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ ਜੀ। ਸਾਢੇ ਗਿਆਰਾਂ ਫੋਨ ਆਇਆ ਕਿਸੇ ਗ- ਗਲੀ ਚੋਂ ਕੋਈ ਬੰਦੇ ਦਾ, ਅੱਜ ਭਰਾ ਘਰੇ ਜਲਦੀ ਜਾਓ। ਤੇ ਮੈਂ ਪਾਠ ਕਰੀ ਜਾਂਦਾ, ਫੋਨ ਨਹੀਂ ਚੱਕਿਆ, ਦੂਜੇ ਫੋਨ ਚੱਕਿਆ ਫਿਰ ਕਰਦੀ ਨੇ ਤੇ ਭੱਜ ਕੇ ਆਇਆ ਤਾਂ ਸਾਰਾ ਇਕੱਠ ਖੜਾ ਬੜਾ ਲਾਲ ਮੁਖੜਾ ਸੀ ਵਾਧੂ ਇੱਥੇ।
ਤੁਹਾਡਾ ਰੀਅਲ ਬ੍ਰਦਰ ਸੀ?
ਛਾ ਛੋਟਾ ਸੀ।
ਛੋਟਾ ਸੀ ਤੁਹਾਡੇ ਤੋਂ। ਕੰਮ ਕੀ ਕਰਦਾ ਸੀ?
ਇਹ ਪ੍ਰਾਪਰਟੀ ਦਾ ਕੰਮ, ਕੋਠੀਆਂ ਬਣਾ ਕੇ ਵੇਚਦਾ ਸੀ ਤੇ ਨਾਲ ਸਲੂਨ ਦਾ।
ਤੇ ਕੋਈ ਪਤਾ ਲੱਗਾ ਕਿ ਅਹ, ਸੁਣਿਆ ਕਿ ਇੱਕ ਨਵਾਂ ਸਲੂਨ ਵੀ ਤਿਆਰ ਕਰ ਰਹੇ ਸੀ ਕਿਚਨ ਦੀ?
ਪਾਰਲਰ। ਹਾਂ, ਉਹਦੀ ਓਪਨਿੰਗ ਥੋੜ੍ਹੇ ਜਿਹਾ ਕੱਲ੍ਹ ਪਰਸੋਂ ਸ਼ਾਇਦ ਓਪਨਿੰਗ ਕਰਨੀ ਸੀ ਉਹਦੀ, ਉਹ ਤਿਆਰੀ ਕਰੀ ਜਾਂਦਾ ਸੀਗਾ।
ਠੀਕ ਹੈ। ਅਹ, ਕਿਹਦੇ ਨਾਲ ਕਰ ਰਿਹਾ ਸੀ ਉਹ? ਇਕੱਲੇ ਦਾ ਸੀ?
ਉਹ ਨਸੀਬ ਸੰਧੂ ਔਰ ਰਾਣਾ ਸੋਢੀ ਦੇ ਪੀਏ, ਉਹਨਾਂ ਨਾਲ ਸਾਂਝਾ ਕਰ ਰਿਹਾ ਸੀ। ਮੇਰੇ ਚਾਚਾ ਜੀ ਰਾਣਾ ਸਾਹਿਬ, ਉਹਨਾਂ ਦਾ ਪੀਏ ਨਸੀਬ ਸੰਧੂ, ਉਹਨਾਂ ਨਾਲ ਕਰ ਰਿਹਾ ਸੀਗਾ।
ਠੀਕ ਹੈ। ਕੀ ਕਾਰਨ ਬਣ ਗਿਆ ਜਿਹੜਾ ਕਿ ਐਡੀ ਵੱਡੀ ਘਟਨਾ ਵਾਪਰ ਗਈ?
ਪਤਾ ਨਹੀਂ ਬਾਈ ਕੀ ਕੀ ਕਰ, ਸਾਨੂੰ ਸਮਝ ਬਾਹਰ ਆ।
ਕਾਰਨ
ਕੁਛ ਨਹੀਂ ਪਤਾ ਕੀ ਕਰ ਗਿਆ ਕੀ ਨਹੀਂ ਕਰ ਗਿਆ।
ਇਹ ਗੋਲੀ ਲੱਗੀ ਹੈ, ਬੱਚੇ ਵੀ ਸੀਗੇ, ਦੋ ਬੱਚੀਆਂ ਕਿੰਨੇ ਕਿੰਨੇ ਸਾਲ ਦੀਆਂ?
ਇੱਕ ਪੰਜ ਸਾਲ ਦੀ, ਇੱਕ ਫਿਰ ਦਸ ਸਾਲ ਦੀ ਹੈ। ਬਸ ਅਸੀਂ ਅੰਦਰ ਵੇਖਿਆ ਤਾਂ ਸਾਰੇ ਚਾਰੇ ਡੈੱਡ ਪਏ ਨੇ।
ਤੇ ਪੁਲਿਸ ਮੌਕੇ ਤੇ ਪਹੁੰਚੀ, ਕੁਝ ਦੱਸਿਆ ਪੁਲਿਸ ਨੇ ਜਾਂ ਕਿਸ ਤਰ੍ਹਾਂ ਦੀ ਹੋ ਸਕਦਾ ਹੈ?
ਪੁਲਿਸ ਅੰਦਰ ਹੀ ਹੈ ਸਾਰੀ ਅਜੇ।
ਪੁਲਿਸ ਵੱਲੋਂ ਮਤਲਬ ਜਾਂਚ ਕੀਤੀ ਜਾ ਰਹੀ ਹੁਣ?
ਕਰੀ, ਹਾਂ, ਪੁਲਿਸ ਅੰਦਰ ਹੀ ਕੰਮ ਕਰੀ ਜਾਂਦੇ ਅਜੇ ਤਾਂ। ਸਾਨੂੰ ਤਾਂ ਅੰਦਰ ਨਹੀਂ ਵੜਾ ਪਾਓ, ਡੀਵੇ ਕੱਢ ਕੇ ਲੈ ਗਏ ਪੁਲਿਸ ਵਾਲੇ।
ਡੀਵੀਆਰ ਲੈ ਗਏ। ਕੋਈ ਲੱਗਦਾ ਤੁਹਾਨੂੰ ਕੋਈ ਇਹਦੀ ਪਹਿਲਾਂ ਦੁਸ਼ਮਣੀ ਹੋਵੇ ਜਾਂ ਕਿਸੇ ਨਾਲ ਜਾਂ ਇਸ ਤਰ੍ਹਾਂ ਦੀ ਘਟਨਾ ਕੋਈ ਵਾਪਰ ਗਈ ਹੋਵੇ, ਕੋਈ ਕਿਸੇ ਵੱਲੋਂ ਕੀਤਾ ਗਿਆ ਹੋਵੇ, ਕਤਲ ਕੀਤਾ ਗਿਆ ਹੋਵੇ?
ਨਹੀਂ ਨਹੀਂ, ਕੋਈ ਦਿੱਕਤ ਨਾ ਨਾ ਨਹੀਂ ਜੀ,
ਆਪਦੇ ਘਰ ਦੀ ਪਰੇਸ਼ਾਨੀ ਕੋਈ?
ਪਤਾ ਨਹੀਂ ਕਰਦੇ ਵੀ ਸੁੱਖ ਸ਼ਾਂਤੀ ਕਰੇ, ਸੁੱਖ ਸ਼ਾਂਤੀ ਆਪਦੇ ਘਰੇ।
ਸੁਭਾਅ ਦੇ ਕਿਸ ਤਰ੍ਹਾਂ ਦੇ ਸੀ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ, ਵਧੀਆ ਕਹਿ ਤੇ
ਘਰ 'ਚ ਕਲੇਸ਼ ਵੀ ਨਹੀਂ, ਸੁਭਾਅ ਵੀ ਵਧੀਆ ਹੈ ਤੇ
ਕੁਛ ਵੀ ਨਹੀਂ, ਸਭ ਕੁਝ ਪੈਸੇ ਤੇ ਕੋਈ ਘਾਟ ਨਹੀਂ, ਕਿਸੇ ਚੀਜ਼ ਦੀ ਘਾਟ ਨਹੀਂ, ਪਤਾ ਕੀ ਕਰ ਗਿਆ ਸਮਝ ਬਾਹਰ।
ਕਾ- ਕੀ ਕਾਰਨ ਕੀ ਬਣ ਗਿਆ ਫਿਰ ਏਡਾ ਵੱਡਾ?
ਹੁਣ ਵੇਖੋ ਪੁਲਿਸ ਦੱਸੋ ਕੀ ਕਰ ਗਿਆ ਕੀ ਨਹੀਂ ਕਰ ਗਿਆ। ਹੁਣ
ਤੇ ਪਤਾ ਕਿਵੇਂ ਲੱਗਾ ਜਦੋਂ ਇਹ ਘਟਨਾ ਵਾਪਰੀ ਹੈ, ਪਤਾ ਕਿਵੇਂ ਕਦੋਂ ਲੱਗਾ ਇਹ ਕਿ ਇਹ ਸੁਸਾਈਡ ਹੋ ਚੁੱਕਾ ਹੈ?
ਸਾਨੂੰ ਤਾਂ ਸਰ ਫੋਨ ਹੀ ਗਿਆ ਵੀ ਆਓ ਉਧਰ, ਤੇ ਗਲੀ ਮੁਹੱਲੇ ਸਾਰੇ ਆਉਂਦੇ ਇਕੱਠੇ ਹੀ ਸਾਰੇ ਇੱਥੇ, ਸਾਨੂੰ ਨਹੀਂ ਪਤਾ ਲੱਗਿਆ।
ਅਹ ਜਿਵੇਂ ਕਿ ਬ੍ਰਦਰ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਇਹਨਾਂ ਨੂੰ ਫੋਨ ਗਿਆ, ਇਹ ਇੱਕ ਪਾਸੇ ਰਹਿੰਦੇ ਤੇ ਇੱਥੇ ਅਹ, ਗਲੀ ਮੁਹੱਲੇ ਵਾਲਿਆਂ ਵਾਲੇ ਜਦੋਂ ਅਹ, ਮੌਜੂਦ ਸੀਗੇ ਤੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਫੋਨ ਕੀਤਾ ਗਿਆ, ਇੱਕ ਸਾਹਮਣੇ ਘਰ ਹੈ ਤੇ ਉਹਨਾਂ ਅਹ, ਵੀਰ ਜੀ ਨੂੰ ਵੀ ਪਤਾ ਕਰਦੇ ਆ ਕਿ ਇਹ ਕਿਵੇਂ ਮਤਲਬ ਇਹਨਾਂ ਨੂੰ ਪਤਾ ਲੱਗਾ। ਬ੍ਰਦਰ, ਤੁਸੀਂ ਸਾਹਮਣੇ ਰਹਿ ਰਹੇ ਹੋ ਇਸ ਪਰਿਵਾਰ ਦੇ, ਅਹ, ਮਾਹੀ ਸੋਢੀ ਦੇ, ਇਹ ਤੇ ਕਿਵੇਂ ਲੱਗਾ ਪਤਾ ਤੁਹਾਨੂੰ ਵੀ ਇਹ
ਹਾਂਜੀ, ਆ ਲੈ ਫੜੀ।
ਜਿਹੜੀ ਇਹ ਘਟਨਾ ਵਾਪਰ ਚੁੱਕੀ ਹੈ?
ਅਸੀਂ ਜੀ ਜਦੋਂ ਗਿਆਰਾਂ ਸਾਢੇ ਗਿਆਰਾਂ ਵੱਜ ਗਏ ਦਿਨ ਦੇ, ਸਵੇਰ ਦੇ ਹੁਣ ਗਿਆਰਾਂ ਸਾਢੇ ਗਿਆਰਾਂ ਵੱਜ ਗਏ ਸੀ, ਤੇ ਸਾਡੇ ਸਾਹਮਣੇ ਇਹ ਮਾਈ ਸੋਢੀ ਦੇ ਉੱਪਰ ਰਹਿੰਦੇ ਨੇ, ਆਪ ਦੋਵੇਂ ਜੀ ਖੜੇ ਨੇ, ਇਹ ਇਹ ਉੱਪਰ ਰਹਿੰਦੇ ਕਿਰਾਏ ਤੇ ਜੀ, ਬੈਂਕ ਮੈਨੇਜਰ ਮੁੰਡਾ।
ਅੱਛਾ।
ਇਹਨਾਂ ਦੇ ਵੀ ਕਹਿੰਦੇ ਵੀ ਇਹਨਾਂ ਨੇ ਸਾਨੂੰ ਸਾਹਮਣੇ ਮੇਰੇ ਘਰ ਦੇ ਨੂੰ ਆਣ ਕੇ ਕਹਿੰਦੀ ਵੀ ਇਹਦੀ ਮਿਸ ਜਾਣ ਕੇ ਕਹਿੰਦੀ ਅੱਜ ਭਾਈ ਉੱਠਿਆ ਨਹੀਂ, ਕੀ ਗੱਲ ਅੱਜ ਕੁੰਡੀ ਬੰਦ ਹੈ, ਆਵਾਜ਼ ਨਹੀਂ ਆਈ ਇਹਨਾਂ ਦੀ, ਸਫਾਈ ਵਾਲੀ ਬਾਹਰੋਂ ਚਲੀ ਗਈ ਵਾਪਸ। ਤੇ ਇਹਨਾਂ ਨੇ ਫਿਰ ਮੈਨੂੰ ਕੀਤਾ ਫੋਨ, ਮੈਨੂੰ ਕਹਿੰਦੇ ਵੀ ਆਪਣੇ ਇਹ ਫੋਨ ਹੀ ਅੱਜ ਆ ਮਾਈ ਸੋਢੀ ਕੋਟਿਆ ਖੋਲਦਾ ਪਿਆ ਗੇਟ, ਕੀ ਗੱਲ ਕੁੰਡੀ ਲੱਗੀ ਅੰਦਰ। ਮੈਂ ਫੋਨ ਕੀਤਾ ਤੇ ਫੋਨ ਅੰਦਰ ਵੱਜਦਾ ਪਿਆ ਸੀ, ਤੇ ਮੈਂ ਕਿਹਾ ਫੋਨ ਲਾ ਕੰਨ ਨੂੰ ਲਾ ਕੇ ਵੇਖੋ ਫੋਨ ਵੱਜੀ ਜਾਂਦਾ ਅੰਦਰ, ਚੱਕਰ ਕੀ? ਕਹਿੰਦੇ ਵੀ ਇਹੀ ਕਰਨੀ ਚੁੱਕਦਾ। ਮੈਂ ਕਿਹਾ ਤੁਸੀਂ ਕੁੰਡੀ ਖੋਲੋ ਫਿਰ ਅੰਦਰ ਗੈਸ ਗੈਸ ਨਾਲ ਚੜ ਗਈ ਹੋਵੇ ਕਿਤੇ ਬਾਈ ਚਾਂਸ। ਫਿਰ ਖੋਲਿਆ ਅੰਦਰ ਇਹਨਾਂ ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਅਸੀਂ, ਤੇ ਕੁੰਡੀ ਲੱਗੀ ਸੀ ਵੈਸੇ ਮਾੜੀ ਜੀ, ਤੇ ਬੂਹਾ ਖੜਕਾਇਆ ਤੇ ਕੁੰਡੀ ਖੁੱਲ ਗਈ ਜੀ। ਅੰਦਰ ਵੜੇ, ਅੰਦਰਲਾ ਬੂਹਾ ਵੈਸੇ ਟੁੱਕਾ ਸੀ ਕਮਰੇ ਵਾਲਾ, ਉਹਨੂੰ ਖੋਲਿਆ ਤੇ ਅੰਦਰ ਖੋਲਿਆ, ਅੰਦਰ ਸੁੱਤਿਆ, ਡੈਥ ਹੋਈ ਪਈ ਸਾਰਿਆਂ ਦੀ, ਚਾਰਾਂ ਦੀ।
ਤੇ ਸੁਭਾਅ ਕਿਵੇਂ ਦਾ ਸੀ?
ਮੈਂ ਨਾ ਬਹੁਤ ਚੰਗਾ, ਦੋ ਜੀਆਂ ਲੜਦੇ ਦੇਖਿਆ ਨਹੀਂ ਅਸੀਂ, ਚਾਰ ਪੰਜ ਮਹੀਨੇ ਹੋ ਗਏ ਇਹਨੂੰ ਆਏ ਨੂੰ, ਮੈਨੂੰ ਚਾਰ ਪੰਜ ਮਹੀਨੇ ਹੋ ਗਏ ਆਏ ਨੂੰ ਇੱਥੇ।
ਅੱਛਾ, ਚਾਰ ਪੰਜ ਮਹੀਨੇ ਤੋਂ ਆ ਕੇ ਇੱਥੇ ਰਹਿ ਰਹੇ।
ਹਾਂ, ਰਹਿ ਰਹੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ, ਕਿਸੇ ਦੋ ਜੀਆਂ ਲੜਦੇ ਨਹੀਂ, ਬੜੇ ਖੁਸ਼ ਰਹਿੰਦੇ ਸੀ ਦੋਵੇਂ ਜੀ।
ਕੀ ਕਾਰਨ ਬਣ ਗਿਆ ਜੇ ਅਹ, ਕਿਸੇ ਤਰ੍ਹਾਂ ਦੀ ਲੜਾਈ ਝਗੜਾ ਵੀ ਨਹੀਂ ਸੀ, ਕਿਸੇ ਤਰ੍ਹਾਂ ਦਾ ਮਤਲਬ ਪਰੇਸ਼ਾਨੀ ਵੀ ਨਹੀਂ ਸੀ ਤੇ ਫਿਰ ਵੀ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ?
ਹਾਂਜੀ, ਆਪਣੇ ਤੇ ਅੱਜ ਕਿਸੇ ਤਰ੍ਹਾਂ
ਕਰ ਲਓ ਗੱਲ।
ਕਿਵੇਂ ਲੱਗ ਰਿਹਾ ਤੁਹਾਨੂੰ ਮਤਲਬ ਅੱਜ?
ਬਹੁਤ ਹੀ ਗਮਗੀਨ ਮਾਹੌਲ ਹੈ ਜੀ, ਕੋਈ ਸਮਝ ਨਹੀਂ ਆ ਰਿਹਾ। ਇਹ ਜਿਹੜੇ ਤੁਹਾਡੇ ਕੋਲ ਖੜੇ ਸੀ, ਇਹ ਪੜੋਸੀ ਸੀਗੇ, ਇਹਨਾਂ ਨੂੰ ਕੋਈ ਆਵਾਜ਼ ਨਹੀਂ। ਸਵੇਰੇ ਗਿਆਰਾਂ ਵਜੇ ਇਹਨਾਂ ਨੇ ਪਤਾ ਕੀਤਾ ਤੇ ਦੱਸਦੇ ਕਿ ਇਹਨਾਂ ਨੇ ਜਾ ਕੇ ਕੁੰਡੀ ਅੰਦਰੋਂ ਲੱਗੀ ਹੋਈ। ਉਸ ਤੋਂ ਪਹਿਲਾਂ ਪੰਜਾਬ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਕਹਿੰਦੇ ਪਰਿਵਾਰ ਵੀ ਸਹੀ ਸੀਗਾ, ਕ- ਅਹ ਠੰਡੇ ਸੁਭਾਅ ਦਾ ਸੀਗਾ, ਮਿਲਨਸਾਰ ਸੀਗਾ, ਪਰੇਸ਼ਾਨੀ ਵੀ ਕੋਈ ਨਹੀਂ ਸੀ, ਪੈਸੇ ਧੇਲੇ ਦੀ ਵੀ ਘਾਟ ਨਹੀਂ ਗੀ। ਫਿਰ ਏਡੀ ਵੱਡੀ ਅਹ, ਘਟਨਾ ਕਰਨ ਦਾ ਮਤਲਬ
ਪਤਾ ਨਹੀਂ, ਬੱਚੀਆਂ ਬਹੁਤ ਪਿਆਰੀਆਂ ਸੀਗੀਆਂ, ਬਹੁਤ ਪਿਆਰ ਕਰਦਾ ਸੀ ਬੱਚੀਆਂ ਨੂੰ ਵੀ, ਔਰ ਬੜਾ ਸੋਹਣਾ ਕਪਲ ਸੀਗਾ ਤੇ ਹਰ ਮਤਲਬ ਵੀ ਇਕੱਠੇ ਜਾਣਾ, ਇਕੱਠੇ ਆਉਣਾ। ਕਹਿੰਦੇ ਵੀ ਕੱਲ੍ਹ ਸ਼ਾਮੀ ਸੈਰ ਵੀ ਕੀਤੀ ਹੈ, ਪੜੋਸੀ ਦੱਸਦੇ ਆ।
ਹੂੰ ਤੇ ਕੰਮ ਅਹ, ਨਵਾਂ ਕੰਮ ਖੋਲ ਰਹੇ ਸੀਗੇ ਤੁਹਾਡੇ ਨਾਲ?
ਫਿਰ ਸਬਜ਼ੀ ਇਕੱਠੀ ਲੈ ਕੇ ਆਏ। ਹਾਂਜੀ ਹਾਂਜੀ, ਹਾਂ, ਮੇਰੇ ਨਾਲ ਸੀ ਤੇ ਬੜਾ ਖੁਸ਼ਗਵਾਰ ਸੀਗਾ।
ਠੀਕ ਹੈ। ਓਪਨਿੰਗ ਕਦੋਂ ਕਦੋਂ ਓਪਨਿੰਗ ਸੀਗੇ?
ਹਾਂ, ਮੇਰੇ ਐਕਚੁਅਲੀ ਜੀ ਮਾਨਯੋਗ ਸੋਢੀ ਸਾਹਿਬ ਔਰ ਐਸਐਸਪੀ ਸਾਹਿਬ ਨੂੰ ਵੀ ਤੇਰਾਂ ਤਰੀਕ ਨੂੰ ਬੁਲਾ ਰਹੇ ਸੀਗੇ ਤੇ ਉਸ ਤੋਂ ਪਹਿਲਾਂ ਸ਼ਹੀਦੀ ਦਿਹਾੜੇ ਸੀਗੇ ਤੇ ਅੱਜ ਕੱਲ ਉਹਨਾਂ ਨੇ ਬੜਾ ਵਧੀਆ ਸਾਰਾ ਕਾਰੋਬਾਰ ਕਰਕੇ ਬੜਾ ਖੁਸ਼ੀ ਖੁਸ਼ੀ, ਕਿਉਂਕਿ ਮਤਲਬ ਮਿਹਨਤ ਇਹੀ ਸੀ, ਇਹਨਾਂ ਨੂੰ ਕੰਮ ਦੀ ਨੌਲੇਜ ਸੀਗੀ, ਮੈਨੂੰ ਤਾਂ ਕੋਈ ਨੌਲੇਜ ਨਹੀਂ ਸੀ ਔਰ ਮੇਰੇ ਬੱਚੇ ਫੋਰਨ ਆ ਤੇ ਉਹਨਾਂ ਨੇ ਅਗਲੇ ਸਾਲ ਆਉਣਾ ਸੀਗਾ ਤੇ ਇਸ ਕਰਕੇ ਬੱਚਿਆਂ ਵਾਸਤੇ ਸੀ ਵੀ ਆਉਂਦਿਆਂ ਸਾਰ ਕੰਮ ਤੇ ਬਿਜ਼ੀ ਹੋ ਜਾਣਗੇ।
ਹੂੰ
ਔਰ ਮੈਂ ਇਸ ਮੁੰਡਾ ਇੰਨਾ ਠੰਡਾ ਸੀਗਾ ਵੀ ਮੇਰਾ ਵੀ ਬੇਟਾ ਇਕੱਲਾ ਹੈ ਤੇ ਮੈਂ ਸੋਚ ਰਿਹਾ ਸੀਗਾ ਕਿ ਮੇਰੇ ਬੇਟੇ ਦਾ ਇਹ ਸਾਥੀ ਬਣ ਜੇ। ਮੈਨੂੰ ਕਿਤੇ ਨਾ ਕਿਤੇ ਇਹ ਸੀ ਕਿ ਮੇਰਾ ਬੇਟਾ ਇਕੱਲਾ ਹੈ ਤੇ ਮੈਂ ਸਮਝਦਾ ਸੀ ਵੀ ਇਹ ਮੇਰਾ ਦੂਸਰਾ ਬੇਟਾ, ਵੀ ਇਹ ਵੱਡਾ ਹੈ ਤੇ ਮੈਂ ਹਮੇਸ਼ਾ ਖੁਸ਼ ਖੁਸ਼ੀ ਮਹਿਸੂਸ ਕਰਦਾ ਸੀ ਕਿ ਇਹ ਇਕੱਠੇ ਰਲ ਕੇ ਕੰਮ ਕਰਨਗੇ। ਮੈਂ ਇਹਨਾਂ ਨੂੰ ਇਹ ਵੀ ਸੋਚਦਾ ਸੀ ਵੀ ਉਹ ਇਹਨੂੰ ਹੋਰ ਵਧਾਵਾਂਗਾ ਅੱਗੇ, ਵੀ ਤੁਸੀਂ ਪ੍ਰਾਪਰਟੀ ਦਾ ਹੋਰ ਕੰਮ ਕਰਿਆ ਜੇ। ਤੇ ਕਾਰੀਗਰ ਕੋਲ ਅੱਜ ਸਵੇਰੇ ਉੱਠ ਕੇ ਇਹਨੂੰ ਕਾਲ ਕੀਤੀ ਆ ਵੀ ਮਤਲਬ ਵੀ ਜਾ ਕੇ ਕਾਰੀਗਰ ਆਏ ਆ, ਜਾ ਕੇ ਕੰਮ ਕਰ ਦੱਸੋ। ਕੰਮ ਫੋਨ ਨਹੀਂ ਚੱਕਿਆ। ਇਹ ਦੂਸਰੇ ਨੰਬਰ ਤੇ ਫੋਨ ਕੀਤਾ, ਫਿਰ ਨਹੀਂ ਚੱਕਿਆ। ਫਿਰ ਮੈਂ ਆਰਕੀਟੈਕਟ ਨੂੰ ਫੋਨ ਕੀਤਾ ਤੇ ਉਹਨੂੰ ਮੈਂ ਕਿਹਾ, ਮੈਂ ਤੁਸੀਂ ਉਹਨਾਂ ਨੂੰ ਕਹੋ ਵੀ ਟਾਈਮ ਸਿਰ ਆ ਕੇ ਤੇ ਆਪਦਾ ਕੰਮ ਦੇਖੋ। ਉਹਦਾ ਫੋਨ ਗਿਆ, ਕਹਿੰਦਾ ਵੀ ਸਾਰਾ ਗੱਲ ਬਣ ਗਈ। ਤਾਂ ਅਚਨਚੇਤ ਬਹੁਤ ਜਿਹੜਾ ਘਾਟਾ ਪਿਆ ਜੀ। ਤੇ ਸਭ ਤੋਂ ਵੱਡੀ ਗੱਲ ਹੈ ਵੀ ਖੁਸ਼ਗਵਾਰ ਸੀਗਾ ਮਾਹੌਲ, ਕੋਈ ਪਰੇਸ਼ਾਨੀ ਨਹੀਂ ਸੀ, ਕਿਉਂਕਿ ਸਾਡੇ ਉੱਥੇ ਸਾਰੇ ਬਿਜਲੀ ਵਾਲੇ ਲੱਗੇ ਆ, ਪਲੰਬਰ ਲੱਗੇ ਆ, ਸਾਰੇ ਪੇਂਟ ਪੇਂਟ ਵਾਲੇ ਸਾਰੇ ਲੱਗੇ ਆ।
ਤਿਆਰੀ ਚੱਲ ਰਹੀ ਸਲੂਨ ਦੀ ਤਿਆਰੀ।
ਸਾਰਿਆਂ ਦੇ ਵਿੱਚ ਗੁਲਾਬ ਜਾਮਨ ਖਾਦੇ ਸੂ, ਚਾਹ ਪੀਤੀ ਆ, ਬੜਾ ਵਧੀਆ ਉੱਥੇ ਆਪ ਹੀ ਸਾਰਾ। ਫਿਰ ਯੂਨੀਫਾਰਮ ਪਾ ਕੇ ਦਿਖਾਈ ਆ, ਕਹਿੰਦਾ ਦੇਖੋ ਆਪਦੇ ਪੁੱਤ ਦੇ ਮਤਲਬ ਮੇਰੇ ਪੈਸ਼ਨ ਦੇਖੋ ਕੰਮ ਕਰਨ ਦਾ, ਬੜਾ ਵਧੀਆ ਪੈਸ਼ਨ ਸੀਗਾ ਇਹਨੂੰ ਸਾਰਾ। ਤੇ।
ਰਿਸੈਪਸ਼ਨ ਤੇ ਬੈਠ ਕੇ ਇਕੁਇਟੀ ਦਾ ਨਿਸ਼ਾਨ ਦਿੱਤਾ ਹੈ। ਬੜਾ ਵਧੀਆ, ਹਾਂ।
ਅਹ ਇਹ ਸੀ ਸਾਡੇ ਨਾਲ ਨਸੀਬ ਸੰਧੂ ਜੀ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਬਹੁਤ ਹੀ ਵਧੀਆ ਜਿਹੜੇ ਨਿੱਘੇ ਸੁਭਾਅ ਦੇ ਸੀ ਤੇ ਆਪਣੇ ਬੇਟੇ ਦੇ ਨਾਲ ਇਹ ਕੰਮ ਸਾਂਝਾ ਕਰਨਾ ਚਾਹੁੰਦੇ ਸੀਗੇ ਕਿ ਇਹ ਕੰਮ ਵਧਾਇਆ ਜਾਵੇ। ਇਹ ਤੇ ਇਹ ਆਪਣੇ ਬ- ਵੱਡਾ ਬੇਟਾ ਹੀ ਉਸ ਉਹਨਾਂ ਨੂੰ ਸਮਝ ਰਹੇ ਸੀ। ਅਹ ਗ- ਵੇਖਿਆ ਆਪਾਂ ਗੱਲ ਕਰਦੇ ਕਰਦੇ ਅਹ ਭਾਵੁਕ ਵੀ ਹੋ ਗਏ ਤੇ ਅਹ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਇਹਨਾਂ ਦਾ ਸੁਭਾਅ ਸੀਗਾ, ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਸੀਗਾ। ਅਹ ਇੱਥੇ ਅਹ ਉਹ ਕਿਰਾਏਦਾਰ ਵੀ ਮੌਜੂਦ ਨੇ ਜਿਹੜੇ ਕਿ ਅਹ ਉੱਪਰ ਰਹਿੰਦੇ ਨੇ ਤੇ ਅਹ ਪਰ ਉਹਨਾਂ ਨੂੰ ਵੀ ਅਹ ਬਿਲਕੁਲ ਕਿਸੇ ਗੱਲ ਦਾ ਪਤਾ ਨਹੀਂ ਲੱਗਾ ਕਿ ਕਿਸ ਵੇਲੇ ਇਹ ਹਾਦਸਾ ਵਾਪਰ ਗਿਆ। ਇਸ ਵੇਲੇ ਉਹ ਕਿਰਾਏਦਾਰ ਵੀ ਮੌਜੂਦ ਹੈ ਜਿਹੜੇ ਕਿ ਅਹ, ਸੋਢੀ ਸਾਹਿਬ ਦੇ ਉੱਪਰ ਕਿਰਾਏ ਤੇ ਰਹਿੰਦੇ ਸੀਗੇ। ਇਹਨਾਂ ਤੋਂ ਜਾਣ ਲੈਂਦੇ ਕਿ ਕੋਈ ਕਿਰਾਏਦਾਰ ਬਿਲਕੁਲ ਨਜ਼ਦੀਕ ਹੁੰਦਾ ਹੈ, ਕਿ ਕੀ ਕਾਰਨ ਬਣਿਆ। ਅਹ ਸਰ, ਕੀ ਨਾਮ ਹੈ?
अमन वर्मा।
ਕੀ ਕੰਮ ਕਰ ਰਹੇ ਹੋ?
अ, बैंक में हूँ, स्टेट बैंक ऑफ इंडिया में हूँ, डिप्टी मैनेजर हूँ मैं।
ਅਹ कब से रह रहे हो उनके घर पे?
मैं पिछले अगस्त से रह रहा हूँ, अगस्त मतलब चार पाँच महीने हुए होंगे अपने को यहाँ रहते हुए।
ਮਤਲਬ ਜਦੋਂ ਕਹਿੰਦੇ ਕਿ ਜਦੋਂ ਦੇ ਇਹ ਆਏ ਉਦੋਂ ਤੋਂ ਹੀ ਤੁਸੀਂ
हाँ, उसके जस्ट एक एक डेढ़ महीने बाद आ गए थे। हाँ जी।
ਕੀ ਕਾਰਨ ਬਣੇ? ਕੋਈ ਸ਼- ਪਰੇਸ਼ਾਨ ਸੀਗੇ ਜਾਂ ਕੀ?
परेशानी तो कोई नहीं थी, बहुत खुश बंदे। जब किसी दूसरे इंसान को आदमी प्यार करता है तो खुद के लिए तो ज़्यादा ही प्यार करेगा। मेरा बेटा हुआ था, उसकी पूरी जश्न मनाया था इन्होंने। हमारे को कभी कोई दिक्कत नहीं किसी तरीके की, बहुत अच्छे इंसान। तो ऐसे कभी दिक्कत का तो कभी हमें पता ही नहीं लगा कि ऐसी कोई दिक्कत है।
ਤੇ ਤੁਹਾਨੂੰ ਪਤਾ ਕਦੋਂ ਲੱਗਾ ਕਿ ਇਹ ਮਤਲਬ ਸੁਸਾਈਡ ਹੋ ਚੁੱਕਾ ਹੈ?
जब इसके सुबह ना हमारे घर अ, इनके यहाँ बाई आती है, एक मेड आती है झाड़ू पोछे के लिए, तो वो जब वो आई, उन्होंने दरवाज़ा खटखटाया, नहीं खोला, बेल बजाई, नहीं निकले। फिर हमारे ऊपर आई कि आंटी, मेरी मम्मी को उन्होंने कहा कि आंटी उनको फ़ोन करना, वो फ़ोन नहीं उठा रहे या खोल नहीं रहे दरवाज़ा। फिर फ़ोन किया, फिर नहीं खोला उन्होंने। हमें लगा कई बार ना ठंड होता है करके बंदा सोया है ऐसी, या फिर भाभी और भैया कई बार बाहर चले जाते थे।
ਅੱਛਾ।
सुबह कहीं बन रहा है सैलून उनका, उधर चले गए तो बच्चे होंगे अंदर शायद, इसलिए उन्होंने नहीं खोला। फिर हम लोगों ने छोड़ दिया। फिर ग्यारह ग्यारह बजे तक भी बच्चे बाहर नहीं आए। फिर मेरी मिसेज ने फ़ोन किया उनको, फ़ोन नहीं उठाए। फिर उनके दरवाजे को खड़काया तो नहीं, फिर नहीं खुल रहा, तो फिर हमने सब आ, इनके घर आए, पहले इनकी मिसेज को बताया, फिर साथ वाले घर में गए, उनको बुलाया। तो बस इतनी सी बात है। फिर बाद में वो अंदर गए तो देख रहे कि लाइट वगैरह नहीं जली हुई थी, बाकी उसके बाद का नहीं।
ਆਈਡੀਆ ਹੈ ਕੋਈ ਕਿੰਨੇ ਕੁ ਵਜੇ ਦੀ ਘਟਨਾ ਹੋਏਗੀ?
नहीं, कोई आइडिया नहीं।
ਕੋਈ ਰਾਤ ਨੂੰ ਜਦੋਂ ਅਹ, ਗੋਲੀ ਮਾਰੀ ਹੈ ਉਹਨਾਂ ਨੇ, ਕੋਈ ਗੋਲੀ ਦੀ ਆਵਾਜ਼ ਨਹੀਂ ਆਈ ਕੋਈ?
ये नहीं, ऊपर नहीं आई। ऊपर आती तब तो हम भी भागते दौड़ते, कुछ इकट्ठा करते लोगों को, पता कुछ नहीं लगा।
ਅਕਸਰ ਭਾਜੀ ਅਹ, ਇਹ ਹੁੰਦਾ ਨਾ ਸ਼ੂਟਰ ਵੀ ਚੱਲਦਾ ਬਾਜ਼ਾਰ, ਕਿੰਨੀ ਦੂਰੀ ਤੇ ਸ਼ੂਟਰ ਵੀ ਚੱਲ ਜਾਵੇ, ਅਹ, ਪਟਾਕੇ ਚੱਲਦੇ ਤੇ ਉਹਦੀ ਆਵਾਜ਼ ਵੀ ਆ ਜਾਂਦੀ ਹੈ। ਤੇ ਇਹ ਕੀ ਸਾਇਲੈਂਸਰ ਲੱਗਾ ਲੱਗਿਆ ਸੀਗਾ?
ਇਸ ਚੀਜ਼ ਦਾ ਸਾਨੂੰ ਪਤਾ ਨਹੀਂ, ਸਾਨੂੰ ਆਵਾਜ਼ ਨਹੀਂ ਆਈ ਜੀ, ਨਾ ਉੱਪਰ ਨਾ ਨਾ ਸਾਨੂੰ ਆਈ ਵੀ ਆਵਾਜ਼ ਦੀ ਆਵਾਜ਼ ਨਾ ਆਈ। ਦਸ ਕੁ ਵਜੇ ਸੌਂਈਦਾ ਜੀ, ਆ ਨੌ ਕੁ ਵਜੇ ਮੇਰਾ ਸਾਢੇ ਅੱਠ ਵਜੇ ਨੌ ਵਜੇ ਸਾਨੂੰ ਸੈਰ ਕਰਕੇ ਗਏ ਨੇ, ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਸਾਨੂੰ ਆਈ। ਅਸੀਂ ਸਵੇਰੇ ਦੇਖਿਆ ਹੋਇਆ ਪਿਆ ਜੀ ਸਾਰਾ ਕੁਝ।
दरवाजे लगे हुए होते हैं कि एक बार नहीं आती आवाज़, वो आवाज़ नहीं आई।
ਅਹ ਜਿਵੇਂ ਕਿ ਅਹ ਗੁਆਂਢੀਆਂ ਵੱਲੋਂ ਦੱਸਿਆ ਜਾ ਰਿਹਾ ਤੇ ਜਿਹੜੇ ਕਿਰਾਏ ਤੇ ਉੱਪਰ ਬੈਠੇ ਨੇ ਤੇ ਬੈਂਕ ਦੇ ਵਿੱਚ ਕੰਮ ਕਰਦੇ ਨੇ, ਤੇ ਇਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਗੋਲੀ ਚੱਲਣ ਦੀ ਵੀ ਆਵਾਜ਼ ਇਹਨਾਂ ਨੂੰ ਅਹ, ਨਹੀਂ ਸੁਣਾਈ ਦਿੱਤੀ। ਤੇ ਇਹ ਜਿਹੜਾ ਕਿ ਇਹ ਕੀ ਕੀ ਘਟਨਾ ਵਾਪਰ ਗਈ, ਕਿਸ ਤਰ੍ਹਾਂ ਬ- ਬਣੀ ਹੈ ਇਹ?
ਕੱਲ ਮੇਰੇ ਖਿਆਲ ਪਹਿਲੇ ਐਸਪੀ ਸਾਹਿਬ ਦੀ ਕੀਤੀ ਹੈ ਬੈਠਕ।
ਡੀਐਸਪੀ ਪਲੀਜ਼ ਤੁਸੀਂ ਇੱਥੇ ਮੌਕੇ ਤੇ ਆਏ ਹੋ, ਜਾਂਚ ਕਰ ਰਹੇ ਹੋ, ਇਹ ਕੀ ਕਾਰਨ ਕੀ ਬਣ ਗਿਆ ਇਹ?
ਬੜੀ ਮੰਦਭਾਗੀ ਘਟਨਾ ਜੀ ਹੈ। ਇੱਕੋ ਹੀ ਪਰਿਵਾਰ ਦੇ ਚਾਰ ਜੀ, ਦੋ ਛੋਟੀਆਂ ਬੱਚੀਆਂ, ਹਸਬੈਂਡ ਵਾਈਫ। ਜਿਹੜੀ ਹੁਣ ਤੱਕ ਦੀ ਗੱਲਬਾਤ ਹੈ, ਅੰਦਰੋਂ ਕੁੰਡੀ ਲੱਗੀ ਹੋਈ ਸੀ, ਜੋ ਸਭ ਤੋਂ ਪਹਿਲੇ ਜਿਹੜੇ ਲੋਕਾਂ ਨੇ ਜਾ ਕੇ ਦੇਖਿਆ, ਉਹਨੂੰ ਖੋਲ੍ਹਿਆ ਤੇ ਹੁਣ ਤੱਕ ਦੀ ਜਿਹੜੀ ਪਹਿਲੀ ਨਜ਼ਰੇ ਤਾਂ ਗੱਲ ਇਹੀ ਆਉਂਦੀ ਵੀ ਆਪਦੇ ਆਪ ਨੂੰ ਤੇ ਪਰਿਵਾਰ ਨੂੰ ਸ਼ੂਟ ਕੀਤਾ ਉਹਨਾਂ ਨੇ।
ਠੀਕ।
ਬਾਕੀ ਅਜੇ ਜਿਹੜਾ ਤਫਤੀਸ਼ ਦਾ ਵਿਸ਼ਾ ਉਹ ਚੱਲ ਰਹੀ ਹੈ ਅੱਗੇ।
ਪਿਸਟਲ ਵੀ ਮਿਲਿਆ ਕੋਲ?
ਹਾਂਜੀ, ਮਿਲਿਆ ਜੀ, ਵੈਪਨ ਹੈਗਾ ਜੀ।
ਸਰ, ਵੈਪਨ ਦੇ ਵਿੱਚ ਕੋਈ ਸਲੈਂਸਰ ਲੱਗਾ ਜਾਂ ਆਪਾਂ ਸ਼- ਦੇਖਦੇ ਨਾ ਰਾਤ ਨੂੰ ਪਟਾ- ਅਹ ਪਟਾਕਾ ਵੀ, ਸ਼ੂਟਰ ਵੀ ਚੱਲਦਾ ਦੂਰੋਂ ਤੇ ਆਵਾਜ਼ ਆਉਂਦੀ ਹੈ, ਤੇ ਇਹ ਤੇ ਕਹਿੰਦੇ ਸਾਨੂੰ ਆਂਢ ਗੁਆਂਢ ਵੀ ਆਵਾਜ਼ ਨਹੀਂ ਆਈ ਕਿਸੇ ਤਰ੍ਹਾਂ ਦੀ ਕੋਈ ਗੱਲ।
ਨਹੀਂ, ਇਹੋ ਜਿਹਾ ਇਹੋ ਜਿਹਾ ਕੋਈ ਸ਼ੂਟ ਉਹ ਨਹੀਂ ਲੱਗਿਆ ਹੋਇਆ, ਸਲੈਂਸਰ ਕੋਈ ਨਹੀਂ ਲੱਗਿਆ
ਅੱਛਾ, ਤੇ ਫਿਰ ਆਵਾਜ਼ ਆਉਣਾ ਤਾਂ ਬਣਦਾ ਸੀਗਾ, ਮਤਲਬ ਕਿ ਪਤਾ ਲੱਗਣਾ ਚਾਹੀਦਾ ਸੀ ਇਹਨਾਂ ਨੂੰ।
ਹੋਇਆ। ਆਬਵੀਅਸ ਹੈ, ਆਵਾਜ਼ ਆਉਣਾ ਬਣਦਾ ਹੀ ਹੈ। ਹੁਣ ਪਤਾ ਨਹੀਂ ਨਾ ਰਾਤ ਦਾ ਟਾਈਮ ਕਿਹੜਾ ਸੀ, ਅਸੀਂ ਸਾਰਾ ਦੇਖ ਰਹੇ ਹਾਂ ਕਿੰਨੇ ਵਜੇ ਦਾ ਸੀ। ਅੱਜ ਕੱਲ ਕਾਫੀ ਠੰਡ ਹੈ, ਮੌਸਮ ਹੈ, ਕੁੰਡੇ ਲੱਗੇ ਹੁੰਦੇ ਆ ਕਾਫੀ। ਇਹ ਤਾਂ ਹੁਣ ਡਿਪੈਂਡ ਕਰਦਾ ਨਾ ਨੇੜੇ ਜਿਹੜੇ ਰਹਿੰਦੇ ਨੇ, ਇਹਨਾਂ ਤੋਂ ਵੀ ਤੁਸੀਂ ਪੁੱਛਿਆ ਹੀ ਹੋਣਾ ਵੀ ਨਹੀਂ ਆਵਾਜ਼ ਆਈ।
ਜੀ ਜੀ। ਅਹ ਜਿਵੇਂ ਕਿ ਅਹ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਜਿਹੜੀ ਕਿ ਜਾਂਚ ਪੂਰੀ ਡੂੰਘਾਈ ਨਾਲ ਕੀਤੀ ਜਾਏਗੀ। ਅਹ ਜਿਹੜੀ ਆਵਾਜ਼ ਦੀ ਗੱਲ ਆ ਰਹੀ ਹੈ ਕਿ ਗੋਲੀ ਚੱਲਣ ਦੀ ਆਵਾਜ਼ ਨਾ ਆਵੇ, ਇਹ ਕਿਵੇਂ ਹੋ ਸਕਦਾ ਹੈ? ਪਰ ਪਰ ਉਹਨਾਂ ਵੱਲੋਂ ਜਿਹੜੀ ਇਹ ਪੜਤਾਲ ਹੈ ਪੂਰੀ ਅਹ ਕੀਤੀ ਜਾ ਰਹੀ ਹੈ ਤੇ ਜੋ ਵੀ ਅੱਗੇ ਪੜਤਾਲ ਆਏਗੀ ਉਸ ਦੇ ਤਹਿਤ ਹੀ ਜਿਹੜੀ ਕਾਰਵਾਈ ਅਹ ਜਿਹੜੀ ਇਹ ਬਣ ਜਾਏ ਬੰਦ ਕੀਤੀ ਜਾਏਗੀ। ਅਹ ਦੀਪਕ ਭਾਰਗਵ, Spokesman ਜੀਰਾ।